ਸਭ ਨੂੰ। ਇਸ ਵੇਲੇ ਮੈਂ ਸਰਕਾਰੀ ਕਾਲਜ ਰੂਪਨਗਰ ਵਿਖੇ ਮੌਜੂਦ ਹਾਂ, ਜਿੱਥੇ ਅੱਜ ਰਾਸ਼ਟਰੀ ਵੋਟ ਦਿਵਸ ਜਿਹੜਾ ਮਨਾਇਆ ਗਿਆ ਪ੍ਰਸ਼ਾਸਨ ਵੱਲੋਂ, ਤੇ ਬਹੁਤ ਸਾਰੇ ਨਵੇਂ ਬੱਚਿਆਂ ਨੂੰ ਅੱਜ ਦੇ 18 ਸਾਲ ਪੂਰੇ ਹੋਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਵੋਟਰ ਕਾਰਡ ਵੀ ਤਕਸੀਮ ਕੀਤੇ ਗਏ, ਤੇ ਜਿਨ੍ਹਾਂ ਦੇ ਵਿੱਚ ਅੱਜ ਸਾਡੇ ADC madam ਤੇ SDM Rupnagar ਵੱਲੋਂ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਤੇ ਬੱਚਿਆਂ ਨੂੰ ਇੱਕ ਨਾਟਕ ਦੇ ਰਾਹੀਂ, ਆਮ ਲੋਕਾਂ ਨੂੰ ਇੱਕ ਨਾਟਕ ਦੇ ਰਾਹੀਂ ਵੋਟ ਪਾਉਣ ਦੇ ਬਾਰੇ ਇੱਕ ਪ੍ਰੇਰਿਤ ਜਿਹੜੀ ਨਹਿਰੂ ਯੁਵਾ ਕੇਂਦਰ ਦੇ ਟੀਮ ਵੱਲੋਂ ਜਿਹੜਾ ਪ੍ਰੇਰਿਤ ਕੀਤਾ ਗਿਆ। ਤੇ ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਜਿਹੜੀਆਂ ਐਕਟੀਵਿਟੀਜ਼ ਕਰਨ ਵਾਲੇ ਬੱਚਿਆਂ ਨੂੰ ਸਰਟੀਫਿਕੇਟ ਦੇ ਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਧੰਨਵਾਦ।
ਅੱਜ ਅਸੀਂ 15ਵਾਂ ਨੈਸ਼ਨਲ ਵੋਟਰਸ ਡੇ ਸੈਲੀਬ੍ਰੇਟ ਕੀਤਾ ਹੈ ਗਵਰਨਮੈਂਟ ਕਾਲਜ ਦੇ ਵਿੱਚ। ਐਂਡ ਅੱਜ ਤੁਹਾਨੂੰ ਪਤਾ ਹੀ ਹੈ, ਅੱਜ ਦੇ ਦਿਨ ਆਪਣਾ ਚੋਣ ਕਮਿਸ਼ਨ ਹੋਂਦ ਦੇ ਵਿੱਚ ਆਇਆ, ਅਸੀਂ ਉਹੀ ਸੈਲੀਬ੍ਰੇਟ ਕਰ ਰਹੇ ਸੀਗੇ। ਐਂਡ ਅੱਜ ਅਸੀਂ ਉਹਨਾਂ ਨੂੰ ਸੈਲੀਬ੍ਰੇਟ ਕੀਤਾ ਹੈ ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਕਾਫੀ ਚੰਗੇ ਕੰਮ ਕੀਤੇ ਹੈ, ਜਿੱਦਾਂ ਕਿ ਆਪਣੇ SDM ਸਾਹਿਬ ਹੈ, ਇਹਨਾਂ ਨੂੰ ਅਸੀਂ ਬੈਸਟ ERO ਦਾ ਅਵਾਰਡ ਦਿੱਤਾ ਹੈ। ਐਂਡ ਇਸੇ ਤਰ੍ਹਾਂ ਅਸੀਂ ਵੱਖਰੇ ਵੱਖਰੇ ਡਿਪਾਰਟਮੈਂਟਸ ਤੋਂ ਜਿਨ੍ਹਾਂ ਨੇ ਆਪਣਾ ਯੋਗਦਾਨ ਦਿੱਤਾ ਹੈ ਇਲੈਕਸ਼ਨਾਂ ਟਾਈਮਾਂ ਦੌਰਾਨ, ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਹੈ। ਐਂਡ ਬੱਚਿਆਂ ਨੂੰ ਵੀ ਅਸੀਂ ਇਹੀ ਮਤਲਬ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਵੀ ਆਪਣੇ ਐਪਿਕ ਕਾਰਡਸ ਬਣਵਾਓ ਤੇ ਆਪਣਾ ਜਿਹੜਾ ਮਤ ਦਾ ਅਧਿਕਾਰ ਹੈ, ਉਹ ਤੁਸੀਂ ਉਸ ਦੀ ਵਰਤੋਂ ਕਰੋ।
ਯਾਰ, ਕਮਾਲ ਦੇ ਬੰਦੇ ਯਾਰ। ਉਹ ਮੇਰਾ ਕਹਿਣ ਦਾ ਭਾਵ ਆ ਵੀ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਆ?
ਦੇਖੋ ਜੀ, ਜਿਹੜੀ ਜਿਹੜੀ ਪਾਰਟੀ ਨੇ ਬੰਦਾ ਖੜ੍ਹਾਤਾ, ਉਹਦੇ ਵੋਟ ਪਾਵਾਂਗੇ।
ਮੈਂ ਤਾਂ ਇਹ ਕਹਿੰਦਾ ਸੀ ਜੀ, ਇਸ ਵਾਰ ਆਪਣੇ ਵੀਰ ਦਾ
ਉਹਨਾਂ ਵਿੱਚੋਂ ਮੈਂ ਬੇਨਤੀ ਕਰਾਂਗਾ ਭਾਜੀ ਸਾਹਿਬ ਦੇ ਵਿੱਚ ਹਰਲੀਨ ਕੌਰ, ਪ੍ਰੇਰਨਾ ਸ਼ਰਮਾ ਤੇ ਇੱਕ ਲੜਕੀ ਗਵਰਨਮੈਂਟ ਕਾਲਜ ਦੀ ਸਿਮਰਨਜੀਤ ਕੌਰ, MA first. ਮਹਿੰਦੀ ਦੇ ਵਿੱਚੋਂ ਤੇ ਰੰਗੋਲੀ ਦੇ ਵਿੱਚ ਸਲੋਨੀ। ਹੁਣ ਅਸੀਂ ਬੱਚੇ ਆਓ ਜਲਦੀ ਜਲਦੀ, ਜਿਹੜੇ ਟੀਚਰ ਸਾਹਿਬਾਨ ਨੇ, ਜਿਨ੍ਹਾਂ ਦੇ ਬੱਚਿਆਂ ਨੇ ਸਾਰੀ ਕਾਰਵਾਈ ਕੀਤੀ ਹੈ, ਕਿਰਪਾ ਕਰਕੇ ਤਾੜੀਆਂ ਲਗਾ ਕੇ ਨਾ।
ਵੱਖ-ਵੱਖ ਗਤੀਵਿਧੀਆਂ ਦੇ ਵਿੱਚ ਮੋਹਰੀ ਰੋਲ ਅਦਾ ਕਰ ਰਹੇ ਮਾਣਯੋਗ ਅਧਿਆਪਕ ਸਾਹਿਬਾਨ, ਪਿਆਰੇ ਬੱਚਿਓ, ਅੱਜ ਦਾ ਇਹ ਰਾਸ਼ਟਰੀ ਵੋਟਰ ਦਿਵਸ ਜੋ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ